ਤਾਰਾਗੜ੍ਹ ਨਿਵਾਸੀ ਹੈਪੀ ਨੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਆਪਣੀ ਦਰਦ ਭਰੀ ਕਹਾਣੀ ਸੁਣਾਉਂਦੇ ਹੋਇਆ ਕਿਹਾ ਕਿ ਉਸ ਦੀ ਪਤਨੀ ਪਿਛਲੇ ਡੇਢ ਮਹੀਨੇ ਤੋਂ ਲਾਪਤਾ ਹੈ, ਜਿਸ ਬਾਰੇ ਉਹ ਪੁਲਿਸ ਨੂੰ ਵੀ ਸ਼ਿਕਾਇਤ ਕਰ ਚੁੱਕਿਆ ਹੈ, ਪਰ ਅਜੇ ਤੱਕ ਉਸ ਦਾ ਕੋਈ ਸੁਰਾਗ ਨਹੀਂ ਲੱਗਿਆ। ਉਸਨੇ ਕਿਹਾ ਕਿ ਉਹ ਦਿਹਾੜੀਦਾਰ ਬੰਦਾ ਹੈ, ਹਲਵਾਈ ਦਾ ਕੰਮ ਕਰਦਾ ਹੈ। ਉਸਦੇ ਦੋ ਛੋਟੇ-ਛੋਟੇ ਬੱਚੇ ਨੇ, ਨਾ ਤਾਂ ਕੋਈ ਘਰ ਸੰਭਾਲਣ ਵਾਲਾ ਹੈ ਤੇ ਨਾ ਹੀ ਉਸ ਬੱਚਿਆਂ ਨੂੰ ਧਿਆਨ ਦੇਣ ਵਾਲਾ। ਉਸਨੇ ਕਿਹਾ ਕਿ ਉਸ ਦੀ ਜ਼ਿੰਦਗੀ ਬਹੁਤ ਹੀ ਵਧੀਆ ਚੱਲ ਰਹੀ ਸੀ, ਕਿਸੇ ਤਰ੍ਹਾਂ ਦੀ ਕੋਈ ਮਨਮੁਟਾਵ ਨਹੀਂ ਸੀ, ਨਾ ਹੀ ਕਿਸੇ ਤਰ੍ਹਾਂ ਦਾ ਇੱਕ ਦੂਸਰੇ ਤੋਂ ਉਹਨਾਂ ਨੂੰ ਕੋਈ ਸ਼ਿਕਾਇਤ ਸੀ, ਪਰ ਡੇਢ ਮਹੀਨਾ ਪਹਿਲੇ ਅਚਾਨਕ ਉਸਦੀ ਪਤਨੀ ਲਾਪਤਾ ਹੋ ਗਈ। ਹਾਲਾਂਕਿ ਉਸਨੇ ਆਪਣੇ ਸਹੁਰੇ ਘਰ, ਜਿਹੜੇ ਕਿ ਦੀਨਾਨਗਰ ਵਿਖੇ ਹੈ, ਉਹਨਾਂ ਦੇ ਨਾਲ ਰਲ ਕੇ ਉਸ ਨੂੰ ਬਹੁਤ ਲੱਭਿਆ ਤੇ ਪੁਲਿਸ ਨੂੰ ਵੀ ਗੁਹਾਰ ਲਗਾਈ ਹੈ ਕਿ ਉਸ ਦੀ ਪਤਨੀ ਨੂੰ ਲੱਭਿਆ ਜਾਵੇ। ਉਸਨੇ ਕਿਹਾ ਕਿ ਆਪਣੇ ਘਰ ਬਾਰੇ ਵੀ ਉਹ ਫਿਕਰਮੰਦ ਹੈ ਤੇ ਆਪਣੀ ਪਤਨੀ ਬਾਰੇ ਵੀ ਉਹ ਫਿਕਰਮੰਦ ਹੈ ਕਿ ਕਿਤੇ ਉਹਦੇ ਨਾਲ ਕੋਈ ਮੰਦਭਾਗੀ ਘਟਨਾ ਨਾ ਹੋ ਗਈ ਹੋਵੇ। ਉਸਨੇ ਕਿਹਾ ਕਿ ਉਸ ਦੀਆਂ ਫੋਟੋਜ਼ ਨੂੰ ਵੀ ਉਹ ਸੋਸ਼ਲ ਮੀਡੀਆ ਤੇ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਜੇ ਕਿਸੇ ਨੂੰ ਵੀ ਇਸ ਬਾਰੇ ਪਤਾ ਚੱਲਦਾ ਹੈ ਤੇ ਉਹ ਤਾਰਾਗੜ੍ਹ ਪੁਲਿਸ ਨੂੰ ਜ਼ਰੂਰ ਸੂਚਿਤ ਕਰੇ। ਉਸਨੇ ਕਿਹਾ ਕਿ ਇਸ ਵਿੱਚ ਲੋਕਾਂ ਦਾ ਸਹਿਯੋਗ ਅਗਰ ਉਹਨਾਂ ਨੂੰ ਮਿਲੇਗਾ ਤੇ ਉਹਨਾਂ ਦੀ ਪਤਨੀ ਸ਼ਾਇਦ ਘਰ ਪਰਤ ਆਵੇ।
ਮੇਰਾ ਨਾਮ ਹੈਪੀ ਹੈ, ਸਤੀਸ਼ ਹੈ ਔਰ ਮੈਂ ਅ, ਚੇਲੇ ਚੱਕ ਦਾ ਰਹਿਣੇ ਵਾਲਾ।
ਬਾਤ ਹੋਈ?
ਮੇਰਾ ਪਿੰਡ ਤਾਰਾਗੜ੍ਹ ਲਾਗੇ ਪੈਂਦਾ। ਉਹਦੇ ਬਾਅਦ ਮੇਰੀ ਮਿਸਿਸ ਨੂੰ ਹੋ ਗਿਆ ਇੱਕ ਮਹੀਨੇ ਗਏ ਦੇ ਤੇ ਮੇਰੇ ਛੋਟੇ ਛੋਟੇ ਬੱਚੇ ਆ। ਮੈਂ ਤਾਰਾਗੜ੍ਹ ਕੰਪਲੇਂਟ ਵੀ ਕੀਤੀ। ਕੰਪਲੇਂਟ ਕਰਨ ਤੋਂ ਬਾਅਦ ਪੁਲਿਸ ਵਾਲਿਆਂ ਨੇ ਮੈਨੂੰ ਕੋਈ ਆਪਸ਼ਨ ਨਹੀਂ ਦਿੱਤਾ। ਸਾਡੇ ਵਿੱਚ ਕੋਈ ਲੜਾਈ ਨਹੀਂ, ਕੋਈ ਇੱਦਾਂ ਝਗੜਾ ਨਹੀਂ, ਕੋਈ ਕੁਛ ਨਹੀਂ। ਆਪਾਂ ਮਜ਼ੇ ਨਾਲ ਰਹਿੰਦੇ ਹੁੰਦੇ, ਕੋਈ ਉਹ ਨਹੀਂ। ਸਾਨੂੰ ਆਪਣੇ ਸਾਰਾ ਕੁਛ ਮੰਗਦੀ, ਕੱਪੜੇ ਲੱਤੇ ਸਾਰਾ ਕੁਛ ਲੈਂਦੀ ਹੁੰਦੀ ਹੈ। ਇਹਨੂੰ ਹੁਣ ਸਤਾਈ ਤਰੀਕ ਨੂੰ ਇਹਦੀ ਮਾਸੀ ਦੇ ਮੁੰਡੇ ਦਾ ਵਿਆਹ ਸੀ ਤੇ ਇਹਨੇ ਸੱਤ ਅੱਠ ਹਜ਼ਾਰ ਦੇ ਕੱਪੜੇ ਵੀ ਖਰੀਦੇ। ਉਹਦੇ ਬਾਅਦ ਮੈਂ ਜੰਮੂ ਚੱਲ ਗਿਆ। ਸੱਤ ਤਰੀਕ ਨੂੰ ਮੇਰੀ ਗੱਲ ਹੋਈ ਜਾਂਦੇ ਨਾ, ਇੱਦਾਂ ਹੀ ਗੱਲ ਆ, ਕੀ ਕਰੇ? ਤੇ ਮੈਂ ਕਿਹਾ ਰੋਟੀ ਖਾ ਲਈ ਹੈ, ਲੰਮੇ ਪਏ ਦੇ ਆ। ਕਹਿੰਦੇ ਚਲੋ ਠੀਕ ਹੈ। ਉਹਦੇ ਬਾਅਦ ਫਿਰ ਮੇਰੀ ਅੱਠ ਤਰੀਕ ਤੋਂ ਬਾਅਦ ਕੋਈ ਗੱਲ ਨਹੀਂ ਹੋਈ। ਇੱਕ ਮਹੀਨਾ ਹੋਇਆ ਗਏ ਦੇ ਉਹਨਾਂ ਨੂੰ। ਬਸ ਇਹੀ ਹੈ ਮੇਰੇ ਵੱਲੋਂ ਰਿਕੁਐਸਟ ਹੈ ਸਾਰਾ ਉਹ ਹੈ, ਛੋਟੇ ਛੋਟੇ ਮੇਰੇ ਬੱਚੇ ਆ, ਮੇਰੇ ਬੱਚੇ ਦੀ ਪੜ੍ਹਾਈ ਖਰਾਬ ਹੋਈ ਕਰਦੀ ਹੈ, ਸਾਰਾ ਕੁਛ ਹੋਇਆ ਕਰਦਾ। ਮੇਰੇ ਬੱਚਿਆਂ ਨੂੰ ਥੋੜ੍ਹਾ ਦੇਖ ਲਓ। ਇਹ ਪਹਿਲੇ ਮੈਂ ਗਵਾਲੀਅਰ ਰਹਿੰਦਾ ਸੀ। ਗਵਾਲੀਅਰ ਇਹਦੇ ਚੱਕਰ 'ਚ ਮੈਂ ਐਮ ਪੀ 'ਚੋਂ ਆਪਣਾ ਕਾਰੋਬਾਰ ਬੰਦ ਕਰਕੇ ਪੰਜਾਬ ਸ਼ਿਫਟ ਹੋਇਆ।
ਕੀ ਕੰਮ ਕਰਦੇ ਬਾਈ ਤੁਸੀਂ?
ਮੈਂ ਭਾਜੀ ਉੱਥੇ ਹਲਵਾਈ ਦਾ ਕੰਮ ਕਰਦਾ ਸੀ। ਉਹਦੇ ਬਾਅਦ ਸ਼ਿਫਟ ਹੋਣ ਤੋਂ ਬਾਅਦ ਸਾਡੇ ਵਿੱਚ ਕੋਈ ਇੱਦਾਂ ਦੀ ਲੜਾਈ ਨਹੀਂ, ਕੋਈ ਕੁਛ ਨਹੀਂ।
ਤੁਸੀਂ ਕੋਈ ਪੁਲਿਸ ਕੰਪਲੇਂਟ ਵਗੈਰਾ?
ਹਾਂਜੀ, ਅਸੀਂ ਪੁਲਿਸ ਕੰਪਲੇਂਟ ਕੀਤੀ ਹੈ ਤਾਰਾਗੜ੍ਹ।
ਲੱਭਣ ਦੀ ਕੋਸ਼ਿਸ਼ ਕੀਤੀ ਕੋਈ?
ਹਾਂ, ਪੂਰੀ। ਮੈਂ ਦੀਨਾਨਗਰ ਵੀ ਲੱਭਿਆ, ਪਠਾਨਕੋਟ ਵੀ ਲੱਭਿਆ, ਨਾਲ ਮੇਰੀ ਸੱਸ ਵੀ ਸੀ ਜਿਹੜੇ ਅੱਜ ਤਾਰਾਗੜ੍ਹ ਰਿਪੋਰਟ ਕਰਾਉਣ ਗਏ ਸੀ। ਉਹਨਾਂ ਨੇ ਸਾਨੂੰ ਤੱਕ ਹਾਲੇ ਤੱਕ ਕੁਛ ਨਹੀਂ। ਉਹ ਕਹਿੰਦੇ ਆ ਕੱਲ੍ਹ ਆਓ, ਪਰਸੋਂ ਆਓ, ਦੋ ਦਿਨ ਬਾਅਦ ਆਓ, ਤਿੰਨ ਦਿਨ ਬਾਅਦ ਆਓ। ਉਹਦੇ ਬਾਅਦ ਮੇਰੇ ਜੀਜਾ ਜੀ ਵੀ ਗਏ ਸੀ ਮੇਰੇ ਨਾਲ। ਉਹਨਾਂ ਨੇ ਵੀ ਕਿਹਾ ਸੀ ਆਹ ਨੰਬਰ ਆਪਣੇ ਉਹ ਕਰੋ, ਕੁਛ ਕ- ਉਹ ਕਰੋ। ਉਹਨਾਂ ਨੇ ਕੋਈ ਸਾਨੂੰ ਉਹ ਨਹੀਂ ਦਿੱਤਾ ਜਵਾਬ, ਕੁਛ ਨਹੀਂ ਦਿੱਤਾ। ਹੁਣ ਮੈਂ ਪਰਸੋਂ ਫਿਰ ਤਾਰਾਗੜ੍ਹ ਗਿਆ ਸੀ। ਉਹਨਾਂ ਨੇ ਮੈਨੂੰ ਕਹਿੰਦੇ ਤੁਸੀਂ ਅਹ, ਐਤਵਾਰ ਨੂੰ ਆਇਓ। ਐਤਵਾਰ ਨੂੰ ਕੱਲ੍ਹ ਗਿਆ ਅਤੇ ਫਿਰ ਕਹਿੰਦੇ ਤੁਸੀਂ ਸੋਮਵਾਰ ਨੂੰ ਆਇਓ। ਮੈਨੂੰ ਅੱਧਾ ਹੀ ਘੁਮਾਉਂਦੇ ਰਹੇ ਚਾਰ ਪੰਜ ਦਿਨ ਤੱਕ।
ਹੁਣ ਕੀ ਮੰਗ ਕਰਦੇ ਤੁਸੀਂ?
ਮੈਂ ਸਰ ਮੰਗ ਆਹੀ ਕਰਨਾ, ਮੇਰੇ ਛੋਟੇ ਛੋਟੇ ਬੱਚੇ ਆ, ਬਸ ਇੰਨਾ ਹੀ ਹੱਥ ਜੋੜ ਕੇ ਬੇਨਤੀ ਆ, ਉਹ ਘਰ ਆ ਜੇ, ਆਪਣੇ ਬੱਚੇ ਦੇਖੇ ਔਰ ਆਪਣਾ ਘਰ ਦਾ ਪੂਰਾ ਉਹ ਦੇਖੇ। ਬਸ ਮੇਰੀ ਆਹੀ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.